ਇਸ ਵਕਤ ਮੈਂ ਖੜਾ ਬਣਾਵਾਲੀ ਥਰਮਲ ਪਲਾਂਟ ਦੇ ਕੋਲ, ਜਿਹੜਾ ਕਿ ਮਾਨਸਾ ਜ਼ਿਲ੍ਹੇ ਦੇ ਪਿੰਡ ਬਣਾਵਾਲਾ, ਰਾਏਪੁਰ, ਬੈਣੀਵਾਲ, ਪੇਰੋਂ ਇਹਨਾਂ ਪਿੰਡਾਂ ਦੇ ਰਕਬੇ ਦੇ ਵਿੱਚ ਬਣਿਆ ਹੋਇਆ।
ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਵਾਹਣਾਂ ਦੀ ਕੀਮਤ ਸੀ, ਉਹ ਬਹੁਤ ਘੱਟ ਪਾਈ ਗਈ ਸੀਗੀ, ਮਾਰਕੀਟ ਨਾਲੋਂ ਬਹੁਤ ਘੱਟ ਰੇਟ ਪਾਇਆ ਗਿਆ ਸੀਗਾ। ਫਿਰ ਇਹਦੇ ਨਾਲ ਸਾਡੇ ਆਸੇ-ਪਾਸੇ 10-12 ਕਿਲੋਮੀਟਰ ਦੇ ਵਿੱਚ ਜ਼ਿਆਦਾ ਜਿਹੜੇ ਪਿੰਡ ਹੈ, ਇਹ ਪ੍ਰਦੂਸ਼ਣ ਦੇ ਪ੍ਰਭਾਵਿਤ ਹੋਏ ਨੇ। ਤੇ ਇਹਦੀ ਰਾਖ ਕਰਕੇ ਚਮੜੀ ਦੀਆਂ ਬਿਮਾਰੀਆਂ ਬਹੁਤ ਵੱਧ ਗਈਆਂ, ਕੈਂਸਰ ਵਰਗੀਆਂ, ਦਮੇ ਵਰਗੀਆਂ ਬਿਮਾਰੀਆਂ ਸਾਡੇ ਪਿੰਡਾਂ ਦੇ ਵਿੱਚ ਆਮ ਹੋ ਗਈਆਂ। ਪਹਿਲਾਂ ਬਹੁਤ ਨਾਰਮਲ ਕੇਸ ਹੁੰਦੇ ਸੀ, ਜਦ ਕਿ ਹੁਣ ਜਿਹੜੀ ਇਹਦੀ ਪਰਸੈਂਟੇਜ ਹੈ, ਉਹ ਕਾਫੀ ਗੁਣਾ ਜ਼ਿਆਦਾ ਵੱਧ ਗਈ। ਤੇ ਇਹਦੀ ਸਾਨੂੰ ਕੋਈ ਵੀ ਸਹੂਲਤ ਨਹੀਂ ਦਿੱਤੀ ਗਈ ਤੇ ਕੋਈ ਸਾਨੂੰ ਸਿਹਤ ਪ੍ਰਤੀ ਸਹੂਲਤਾਂ ਨਹੀਂ ਦਿੱਤੀਆਂ ਗਈਆਂ, ਕੋਈ ਬਿਜਲੀ ਦੀ ਸਹੂਲਤ ਨਹੀਂ ਦਿੱਤੀ ਗਈ ਸਾਨੂੰ। ਸਾਡੇ ਨਾਲ ਇਹ ਵਾਅਦੇ ਕੀਤੇ ਗਏ ਸੀ ਕਿ ਇਸ ਜਿਹੜੇ ਚਾਰੇ ਪਿੰਡਾਂ ਦੀ ਜ਼ਮੀਨ ਐਕਵਾਇਰ ਹੋਈ ਹੈ, ਉਹਨਾਂ ਨੂੰ ਬਿਜਲੀ ਮੁਫਤ ਦਿੱਤੀ ਜਾਊਗੀ। ਸਾਨੂੰ ਕੋਈ ਬਿਜਲੀ ਮੁਫਤ ਨਹੀਂ ਮਿਲੀ, ਕੋਈ ਲੋਕਾਂ ਨੂੰ ਹਸਪੀਟਲ ਨਹੀਂ ਮਿਲਿਆ, ਕੋਈ ਲੋਕਾਂ ਨੂੰ ਚੰਗਾ ਕੋਈ ਇੱਥੇ ਵਿਦਿਆਲਿਆ ਜਾਂ ਕੋਈ ਸਕੂਲ, ਜਿਵੇਂ ਆਦਰਸ਼ ਸਕੂਲ ਹੈ, ਵਧੀਆ ਸਕੂਲ ਹੈ, ਜਿਹੜੇ ਆਪਣੇ ਮੌਂਟੇਸਰੀ ਸਕੂਲ ਹੈ, ਉਹ ਸਾਨੂੰ ਕੋਈ ਨਹੀਂ ਮਿਲਿਆ। ਇਸ ਤਰ੍ਹਾਂ ਦਾ ਵੀ ਸਾਨੂੰ ਇਹਦੀਆਂ ਮਾਰਾਂ ਪਈਆਂ, ਜਦ ਕਿ ਸਾਨੂੰ ਸਹੂਲਤ ਜਿਹੜੀ ਨਹੀਂ ਮਿਲੀ।
ਰੁਜ਼ਗਾਰ ਮਿਲਿਆ ਪਿੰਡਾਂ ਦੇ ਲੋਕਾਂ ਨੂੰ?
ਨਾ ਨਾ, ਕੁਛ ਕੋਈ ਰੁਜ਼ਗਾਰ ਨਹੀਂ ਮਿਲਿਆ ਜੀ ਕਿਸੇ ਨੂੰ। ਹਾਂ, ਕੋਈ ਰੁਜ਼ਗਾਰ ਨਹੀਂ ਮਿਲਿਆ। ਜੇ ਰੁਜ਼ਗਾਰ ਮਿਲ ਜੇ ਤਾਂ ਵਿਹਲੇ ਤੋਂ ਫਿਰ ਕਿੱਥੇ ਬਈ। ਹਾਂ, ਫਸਲਾਂ ਹੋਣਗੀਆਂ, ਨਰਮਾ ਤਾਂ ਹੁਣ ਹਟਾਤਾ ਨੇ ਬਈ, ਕਾਸ ਡਿੱਗੀ, ਧੂੰਆਂ ਡਿੱਗੀ ਜਾਂਦਾ ਹੈਗਾ। ਹਾਂ।
ਕੋਈ ਕੈਂਸਰ ਨਾ, ਕੋਈ ਦਮੇ ਨਾ, ਕੋਈ ਐ ਮਰੇ ਨੂੰ ਬਹੁਤ।
ਚਮੜੀ ਦੇ ਰੋਗਾਂ ਨਾਲ।
ਤੇ ਚਮੜੀ ਦੇ ਰੋਗ ਆ, ਖੁਰਕ ਤਾਂ ਹਰੇਕ ਘਰ ਘਰ ਹੀ ਹੈ ਜੀ।
ਤੁਹਾਡੇ ਬਹਿਣੀਵਾਲ ਪਿੰਡ 'ਚ ਵੀ ਕੀ ਹਾਲ ਹੈ?
ਸਾਰੀਆਂ ਬਿਮਾਰੀਆਂ ਜੀ, ਕੈਂਸਰ ਵੀ ਹੈ, ਕਾਲਜਾ ਪੀਲੀਆ, ਚਿੱਟਾ ਵੀ ਪੀਂਦੇ ਆ ਲੋਕ ਜੀ। ਗਲਤ ਕੰਮ ਹੋਇਆ ਜੀ ਇਹ।
ਨਹੀਂ, ਚਿੱਟਾ ਇਹਦੇ ਕਰਕੇ ਕਿਵੇਂ, ਚਿੱਟਾ ਇਹਦੇ ਨਾਲ ਕਿਵੇਂ ਜੁੜਿਆ?
ਚੋਰੀਆਂ ਕਰਦੇ ਆ ਜੀ ਲੋਕ, ਲੋਹਾ ਕੱਢ ਕੇ ਲਿਆਉਂਦੇ ਆ, ਚੋਰੀ ਕਰਦੇ ਆ ਜੀ ਲੋਕ। ਸਾਰੇ ਪਿੰਡ, ਪੰਜ ਪਿੰਡਾਂ ਦਾ ਨੁਕਸਾਨ ਹੋ ਗਿਆ ਜੀ।
ਚੋਰੀ ਬਹੁਤ ਜ਼ਿਆਦਾ ਹੋ ਗਈ ਥਰਮਲ ਕਰਕੇ। ਇਕੱਲਾ ਬੰਦਾ ਪਾਣੀ ਲਾਉਣ ਨਹੀਂ ਜਾ ਸਕਦਾ ਰਾਤ ਨੂੰ, ਬਹੁਤ ਨੁਕਸਾਨ ਆਗਾ।
ਥਰਮਲ ਦਾ ਵੀ ਬੰਦ ਵੀ ਕਰਾਵਾਂਗੇ ਯਾਰ। ਜੇ ਚਲਾਉਣਾ ਥਰਮਲ ਵਾਲਿਆਂ ਨੂੰ ਕਹਿ ਦਿਓ ਭਈ ਅਸੀਂ ਸਾਰਾ ਕੁਝ ਉਹ ਕਰਾਂਗੇ।
ਬੰਦ ਹੋਣਾ ਚਾਹੀਦਾ।
ਹਾਂ, ਬੰਦ ਕਰਾਵਾਂਗੇ ਬਾਕੀ। ਹਾਂ।
ਪੰਜ ਪਿੰਡਾਂ ਦਾ ਨੁਕਸਾਨ ਹੋ ਗਿਆ ਜੀ।
ਉਹ ਬਿਮਾਰੀਆਂ ਦੀ ਦੇਣ ਤਾਂ ਕਿਤੇ ਹੈਗੀ ਹੈਗੀ ਹੈ, ਜੇ ਮਤਲਬ ਕਿ ਜਿੰਨਾ ਉਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਜਾਂ ਜਿਹੜੇ ਮਤਲਬ ਕਿ ਉਹਨਾਂ ਨੇ ਕਿਹਾ ਸੀ ਵੀ ਵਾਤਾਵਰਨ ਨੂੰ ਬਚਾਉਣ ਸੰਬੰਧੀ, ਐਨਵਾਇਰਮੈਂਟ ਪੋਲੂਸ਼ਨ ਨੂੰ ਰੋਕਣ ਸੰਬੰਧੀ, ਉਹ ਉਹਨਾਂ ਕਰ ਤਾਂ ਰਹੇ ਨੇ ਕੁਛ ਨਾ ਕੁਛ, ਪਰ ਉੱਥੇ ਉਹਨਾਂ ਤੋਂ ਹੋ ਨਹੀਂ ਰਿਹਾ।
RPD24 TV ਦੇਖ ਰਹੇ ਹੋ ਤੁਸੀਂ, ਮੈਂ ਸਨੀਮਾਨ ਸਾਹਿਬ ਦਾ ਸਵਾਗਤ ਕਰਦਾ। ਇਸ ਵਕਤ ਮੈਂ ਖੜਾ ਬਣਾਵਾਲੀ ਥਰਮਲ ਪਲਾਂਟ ਦੇ ਕੋਲ, ਜਿਹੜਾ ਕਿ ਮਾਨਸਾ ਜ਼ਿਲ੍ਹੇ ਦੇ ਪਿੰਡ ਬਣਾਵਾਲਾ, ਰਾਏਪੁਰ, ਬੈਣੀਵਾਲ, ਪੇਰੋਂ ਇਹਨਾਂ ਪਿੰਡਾਂ ਦੇ ਰਕਬੇ ਦੇ ਵਿੱਚ ਬਣਿਆ ਹੋਇਆ। ਪਿੱਛੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ। ਦਹਾਕੇ ਤੋਂ ਵੱਧ ਸਮਾਂ ਇੱਥੇ ਇਹਨੂੰ ਸਥਾਪਿਤ ਹੋਏ ਨੂੰ ਹੋ ਗਿਆ। ਤਾਂ ਆਸ-ਪਾਸ ਦੇ ਜੇਕਰ ਆਪਾਂ ਇਹਦੇ ਨੁਕਸਾਨ ਦੀ ਗੱਲ ਕਰੀਏ ਤਾਂ ਆਸ-ਪਾਸ ਦੇ ਪਿੰਡਾਂ ਦੇ ਵਾਤਾਵਰਨ ਨੂੰ ਇਹਨੇ ਇੰਨਾ ਕੁ ਜ਼ਿਆਦਾ ਪ੍ਰਭਾਵਿਤ ਕੀਤਾ ਕਿ ਜਦੋਂ ਤੋਂ ਇਹਨੂੰ ਇੱਥੇ ਲਗਾਇਆ ਗਿਆ, ਉਸ ਤੋਂ ਬਾਅਦ ਬਿਮਾਰੀਆਂ ਦਾ ਬਹੁਤ ਜ਼ਿਆਦਾ ਵਾਧਾ ਹੋ ਗਿਆ। ਇੱਕ ਇਹਨਾਂ ਦਾ ਜਿਹੜਾ ਜਦੋਂ ਅੰਦਰ ਜਿਹੜਾ ਕੋਲਾ ਜਲਦਾ ਗਾ, ਉਹਦੀ ਰਾਖ ਬਹੁਤ ਜ਼ਿਆਦਾ ਉੱਡਦੀ, ਆਸ-ਪਾਸ ਦੇ ਫਸਲਾਂ ਵੀ ਬਹੁਤ ਬਰਬਾਦ ਹੋਈਆਂ ਸੀ। ਉਹ ਫਸਲਾਂ ਬਰਬਾਦ ਹੋਣ ਤੋਂ ਬਾਅਦ ਜਿਹੜਾ ਕਿਸਾਨਾਂ ਨੂੰ ਮੁਆਵਜ਼ਾ ਸੀ, ਉਹ ਵੀ ਕੋਈ ਨਹੀਂ ਮਿਲਿਆ। ਜੇਕਰ ਆਪਾਂ ਗੱਲ ਕਰੀਏ ਰਾਏਪੁਰ, ਬਣਾਵਾਲੀ, ਪੇਰੋਂ ਤੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਕੈਂਸਰ ਦੇ ਪੀੜਤ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਲੋਕਾਂ ਦੇ ਜਿਹੜਾ ਬਿਮਾਰੀ ਦਾ ਵਾਧਾ ਹੋਇਆ ਹੈਗਾ। ਕਈ ਕਈ ਵਾਰ ਤਾਂ ਆਸ-ਪਾਸ ਦੇ ਪਿੰਡਾਂ ਦੀ ਸ਼ਿਕਾਇਤ ਹੁੰਦੀ ਹੈ ਕਿ ਉਹਨਾਂ ਨੂੰ ਰਾਤ ਨੂੰ ਸਾਹ ਲੈਣਾ ਵੀ ਔਖਾ ਹੋ ਜਾਂਦਾ ਹੈ। ਤੇ ਕਾਫੀ ਲੰਬਾ ਸਮਾਂ ਸੰਘਰਸ਼ ਕੀਤਾ ਗਿਆ, ਪਰ ਕੋਈ ਨਹੀਂ, ਇੱਕ ਵਾਰ ਜਿਹੜਾ ਮਿੱਠੀਆਂ ਗੋਲੀਆਂ ਦੇ ਦਿੱਤੀਆਂ ਜਾਂਦੀਆਂ ਨੇ, ਪਰ ਲੋਕ ਬਹੁਤ ਪਰੇਸ਼ਾਨ ਨੇ। ਬਣਾਵਾਲੀ ਪਿੰਡ ਆ ਜਿਹੜਾ, ਇੱਕ ਵੀਰ ਨੇ ਜਾਣਕਾਰੀ ਦਿੱਤੀ ਸੀ ਕਿ ਇੱਥੇ ਇੱਕ ਬੱਚਾ ਪੈਦਾ ਹੋਇਆ, ਉਹਦੇ ਸਿਰ ਹੀ ਨਹੀਂ ਹੈਗਾ, ਉਸ ਬੱਚੇ ਦੇ ਸਿਰ ਹੀ ਨਹੀਂ ਹੈਗਾ ਜਿਹੜਾ ਪੈਦਾ ਹੋਣ ਵਾਲਾ ਬੱਚਾ ਸੀਗਾ। ਇਹ ਸਾਰਾ ਜਿਹੜਾ ਨੁਕਸਾਨ ਹੋ ਰਿਹਾ ਹੈਗਾ, ਗਰਭਵਤੀ ਮਹਿਲਾਵਾਂ ਦਾ ਨੁਕਸਾਨ ਹੋ ਰਿਹਾ, ਸਾਰਾ ਥਰਮਲ ਪਲਾਂਟ ਦੇ ਪ੍ਰਦੂਸ਼ਣ ਕਰਕੇ ਹੋ ਰਿਹਾ, ਇਹ ਲੋਕਾਂ ਦਾ ਮੰਨਣਾ ਹੈਗਾ। ਆਪਾਂ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ, ਕੀ ਕਹਿਣਾ ਚਾਹੁੰਦੇ ਨੇ ਤੇ ਅੱਗੇ ਕਿਸ ਤਰ੍ਹਾਂ ਦਾ ਉਹ ਸੰਘਰਸ਼ ਕਰਨਾ ਚਾਹੁੰਦੇ ਆ, ਕਿਉਂਕਿ ਬਹੁਤ ਜ਼ਿਆਦਾ ਲੋਕ ਦੁਖੀ ਨੇ। ਸਾਨੂੰ ਵੀ ਬਹੁਤ ਫੋਨ ਕਾਲਸ ਆਈਆਂ ਨੇ ਕਿ ਉਹ ਸੰਘਰਸ਼ ਸ਼ੁਰੂ ਕਰਨਾ ਚਾਹੁੰਦੇ ਆ ਇਹ ਥਰਮਲ ਪਲਾਂਟ ਦੇ ਖਿਲਾਫ, ਕਿਉਂਕਿ ਉਹ ਅੱਕ ਚੁੱਕੇ ਨੇ, ਲੋਕਾਂ ਦੇ ਬਿਮਾਰੀਆਂ ਇੰਨੀ ਜ਼ਿਆਦਾ ਵੱਧ ਗਈਆਂ ਘਰਾਂ ਦੇ ਵਿੱਚ। ਸੋ ਹੁਣ ਮੈਂ ਪਹੁੰਚਿਆ ਹੋਇਆ ਪਿੰਡ ਰਾਏਪੁਰ ਦੇ ਲੋਕਾਂ ਦੇ ਵਿੱਚ, ਸੱਥ ਦੇ ਵਿੱਚ ਬੈਠਾ। ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਕੀ ਪਰੇਸ਼ਾਨੀ ਇੱਥੋਂ ਦੇ ਵਸਨੀਕਾਂ ਨੂੰ ਆ ਰਹੀਆਂ। ਬਾਈ, ਸਭ ਤੋਂ ਪਹਿਲਾਂ ਆਪਣਾ ਨਾਮ?
ਮੇਰਾ ਨਾਮ ਗੁਰਮੀਤ ਸਿੰਘ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਇਸ ਚੈਨਲ ਦਾ ਸਾਡੇ ਰਾਏਪੁਰ ਪਹੁੰਚਣ ਤੇ।
ਧੰਨਵਾਦ ਜੀ। ਰਾਏਪੁਰ ਦੀ ਵਸਨੀਕ ਹੋ?
ਹਾਂਜੀ, ਰਾਏਪੁਰ ਦੇ ਜੀ।
ਵੀਰੇ, ਕੀ ਕਹਿਣਾ ਚਾਹੋਗੇ, ਜਿਹੜਾ 2008 ਤੋਂ ਇਹ ਥਰਮਲ ਪਲਾਂਟ ਬਣਿਆ, ਉਸ ਤੋਂ ਬਾਅਦ ਇੱਥੋਂ ਦੇ ਵਾਤਾਵਰਨ ਦੇ ਵਿੱਚ ਕੀ ਤਬਦੀਲੀ ਆਈ ਹੈ ਜਾਂ ਕੋਈ ਸਹੂਲਤਾਂ ਕੁਝ ਮਿਲਿਆ ਕੁਝ, ਜਾਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਵਾਹਣਾਂ ਦੀ ਕੀਮਤ ਸੀ, ਉਹ ਬਹੁਤ ਘੱਟ ਪਾਈ ਗਈ ਸੀਗੀ, ਮਾਰਕੀਟ ਨਾਲੋਂ ਬਹੁਤ ਘੱਟ ਰੇਟ ਪਾਇਆ ਗਿਆ ਸੀਗਾ। ਫਿਰ ਇਹਦੇ ਨਾਲ ਸਾਡੇ ਆਸੇ-ਪਾਸੇ 10-12 ਕਿਲੋਮੀਟਰ ਦੇ ਵਿੱਚ ਜ਼ਿਆਦਾ ਜਿਹੜੇ ਪਿੰਡ ਹੈ, ਇਹ ਪ੍ਰਦੂਸ਼ਣ ਦੇ ਪ੍ਰਭਾਵਿਤ ਹੋਏ ਨੇ ਤੇ ਇਹਦੀ ਰਾਖ ਕਰਕੇ ਚਮੜੀ ਦੀਆਂ ਬਿਮਾਰੀਆਂ ਬਹੁਤ ਵੱਧ ਗਈਆਂ, ਕੈਂਸਰ ਵਰਗੀਆਂ, ਦਮੇ ਵਰਗੀਆਂ ਬਿਮਾਰੀਆਂ ਸਾਡੇ ਪਿੰਡਾਂ ਦੇ ਵਿੱਚ ਆਮ ਹੋ ਗਈਆਂ। ਪਹਿਲਾਂ ਬਹੁਤ ਨਾਰਮਲ ਕੇਸ ਹੁੰਦੇ ਸੀ, ਜਦ ਕਿ ਹੁਣ ਜਿਹੜੀ ਇਹਦੀ ਪਰਸੈਂਟੇਜ ਹੈ, ਉਹ ਕਾਫੀ ਗੁਣਾ ਜ਼ਿਆਦਾ ਵੱਧ ਗਈ ਤੇ ਇਹਦੀ ਸਾਨੂੰ ਕੋਈ ਵੀ ਸਹੂਲਤ ਨਹੀਂ ਦਿੱਤੀ ਗਈ।
ਤੇ ਕੋਈ ਸਾਨੂੰ ਸਿਹਤ ਪ੍ਰਤੀ ਸਹੂਲਤਾਂ ਨਹੀਂ ਦਿੱਤੀਆਂ ਗਈਆਂ, ਕੋਈ ਬਿਜਲੀ ਦੀ ਸਹੂਲਤ ਨਹੀਂ ਦਿੱਤੀ ਗਈ ਸਾਨੂੰ। ਸਾਡੇ ਨਾਲ ਇਹ ਵਾਅਦੇ ਕੀਤੇ ਗਏ ਸੀ ਕਿ ਇਸ ਚਾਰੇ ਪੰਜ ਜਿਹੜੇ ਚਾਰੇ ਪਿੰਡਾਂ ਦੀ ਜ਼ਮੀਨ ਅਕਵਾਇਰ ਹੋਈ ਹੈ, ਉਹਨਾਂ ਨੂੰ ਬਿਜਲੀ ਮੁਫਤ ਦਿੱਤੀ ਜਾਊਗੀ। ਸਾਨੂੰ ਕੋਈ ਬਿਜਲੀ ਮੁਫਤ ਨਹੀਂ ਮਿਲੀ, ਕੋਈ ਲੋਕਾਂ ਨੂੰ ਹਸਪੀਟਲ ਨਹੀਂ ਮਿਲਿਆ, ਕੋਈ ਲੋਕਾਂ ਨੂੰ ਚੰਗਾ ਕੋਈ ਇੱਥੇ ਵਿਦਿਆਲਿਆ ਜਾਂ ਕੋਈ ਸਕੂਲ, ਜਿਵੇਂ ਆਦਰਸ਼ ਸਕੂਲ ਹੈ, ਵਧੀਆ ਸਕੂਲ ਹੈ, ਜਿਹੜੇ ਆਪਣੇ ਮੌਂਟੇਸਰੀ ਸਕੂਲ ਹੈ, ਉਹ ਸਾਨੂੰ ਕੋਈ ਨਹੀਂ ਮਿਲਿਆ। ਇਸ ਤਰ੍ਹਾਂ ਦਾ ਵੀ ਸਾਨੂੰ ਇਹਦੀਆਂ ਮਾਰਾਂ ਪਈਆਂ, ਜਦ ਕਿ ਸਾਨੂੰ ਸਹੂਲਤ ਜਿਹੜੀ ਉਹ ਕੁਛ ਨਹੀਂ ਮਿਲੀ।
ਕੈਂਸਰ ਦੇ ਆਈਡੀਆ ਕਿੰਨੇ ਕੁ ਪੇਸ਼ੈਂਟ ਹੋ ਸਕਦੇ ਇੱਥੇ?
ਸਾਡੇ ਰਾਜਪੁਰ ਪਿੰਡ ਦੇ ਵਿੱਚ ਹੀ ਹੋਣਗੇ ਮਤਲਬ 100-150 ਤੋਂ ਉੱਪਰ ਮਰੀਜ਼ ਜੀ।
ਇਹ ਥਰਮਲ ਪਲਾਂਟ ਤੋਂ ਬਾਅਦ ਗਿਣਤੀ ਵਧੀ?
ਬਾਅਦ ਗਿਣਤੀ ਜ਼ਿਆਦਾ ਵਧੀ ਹੈ ਜੀ। ਪਹਿਲਾਂ ਤਾਂ 5-7 ਕੇਸ ਹੁੰਦੇ ਸੀਗੇ, 2-4 ਕੇਸ, ਹੁਣ ਇਹ ਸੈਂਕੜਿਆਂ ਦੇ ਵਿੱਚ ਪਹੁੰਚ ਗਏ, ਜਦ ਕਿ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਕਿ ਬਿਨਾਂ ਵੀ ਜਿਹਦਾ ਕੋਈ ਇਲਾਜ ਨਹੀਂ ਹੈਗਾ।
ਕਦੇ ਪਹਿਲਾਂ ਆਵਾਜ਼ ਉੱਠੀ ਹੈ ਥਰਮਲ ਪਲਾਂਟ ਦੇ ਖਿਲਾਫ? ਲੋ ਆਪਣੇ ਆਸ-ਪਾਸ ਦੇ ਪਿੰਡਾਂ ਨੇ ਆਵਾਜ਼ ਉਠਾਈ ਕੋਈ ਇਹਨਾਂ ਦੇ ਪ੍ਰਦੂਸ਼ਣ ਦੇ ਖਿਲਾਫ?
ਥੋੜ੍ਹੀਆਂ ਬਹੁਤੀਆਂ ਆਵਾਜ਼ਾਂ ਉੱਠਦੀਆਂ ਰਹੀਆਂ ਜੀ, ਕੋਈ ਜ਼ਿਆਦਾ ਸਕਸੈਸ ਨਹੀਂ ਹੋਇਆ, ਕੋਈ ਆਊਟਪੁੱਟ ਨਹੀਂ ਜ਼ਿਆਦਾ ਜੀ।
ਮਤਲਬ ਕੋਈ ਵੱਡੇ ਪੱਧਰ ਤੇ ਸੰਘਰਸ਼ ਨਹੀਂ ਸ਼ੁਰੂ ਕੀਤਾ?
ਵੱਡੇ ਪੱਧਰ ਤੇ ਸੰਘਰਸ਼ ਨਹੀਂ ਆਇਆ, ਛੋਟੇ ਛੋਟੇ ਹੋਏ ਹੈ ਤੇ ਉਹ ਦਬ ਗਏ ਸੀਗੇ, ਕੋਈ ਸਾਨੂੰ ਆਊਟਪੁੱਟ ਜਾਂ ਕੋਈ ਸਹੂਲਤ ਨਹੀਂ ਮਿਲੀ।
ਜਿਵੇਂ ਆਪਾਂ ਹੁਣ ਦੇਖਦੇ ਹਾਂ, ਕਿਉਂਕਿ ਥੋੜ੍ਹਾ ਤਾਂ 2008 'ਚ ਲੋਕ ਜਾਗਰੂਕ ਵੀ ਘੱਟ ਸੀਗੇ। ਹੁਣ ਆਪਾਂ ਦੇਖਦੇ ਹਾਂ ਕੋਈ ਫੈਕਟਰੀ ਲੱਗਦੀ ਹੈ, ਲੋਕ ਪਹਿਲਾਂ ਆਵਾਜ਼ ਉਠਾਉਂਦੇ ਆ, ਤਾਂ ਉਦੋਂ ਕੋਈ ਇਸ ਤਰ੍ਹਾਂ ਦਾ ਵਿਰੋਧ ਨਹੀਂ ਹੋਇਆ ਸੀ ਜਦੋਂ ਮਤਲਬ ਜ਼ਮੀਨ ਖਰੀਦੀ ਜਾ ਰਹੀ ਸੀ?
ਨਹੀਂ, ਉਦੋਂ ਵਿਰੋਧ ਨਹੀਂ ਹੋਇਆ ਸੀਗਾ। ਇਹ ਕੋਈ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਸਿੱਧੇ ਨੋਟਿਸ ਹੀ ਆਏ ਸੀ ਘਰਾਂ ਦੇ ਵਿੱਚ, ਚੈੱਕ ਹੀ ਆਏ ਸੀ ਵੀ ਜਿਹਨੇ ਚੱਕਣੇ ਚੱਕ ਲਓ, ਨਹੀਂ ਉਹ ਆਪਦਾ ਕੋਰਟ ਦੇ ਵਿੱਚ ਕੇਸ ਲੜੀ ਜਾਊਗਾ। ਤੇ ਵੀ ਕੋਈ ਸਹਿਮਤੀ ਨਹੀਂ ਸੀ ਤੇ ਲੋਕਾਂ ਨੇ ਥੋੜ੍ਹਾ ਬਹੁਤਾ ਆਵਾਜ਼ ਉੱਠੀ ਸੀ ਤੇ ਲੋਕ ਫਿਰ ਸਰਕਾਰ ਦਾ ਥੋੜ੍ਹਾ ਜ਼ਿਆਦਾ ਡਰ ਸੀ। ਕੇਸ ਵੀ ਪੈ ਗਏ ਸੀ 25-26 ਬੰਦਿਆਂ ਤੇ, ਤੇ ਜਿਹਨੇ ਲੜਾਈ ਲੜੀ ਸੀ।
ਅੱਛਾ, ਜਿਹੜੇ ਮਤਲਬ ਜ਼ਮੀਨ ਨਹੀਂ ਦੇਣ ਦੇ ਹੱਕ 'ਚ ਨਹੀਂ ਸੀਗੇ, ਉਹਨਾਂ ਤੇ ਕੇਸ ਪੈ ਗਏ ਸੀ?
ਹਾਂ, ਉਹਨਾਂ ਤੇ ਕੇਸ ਪੈ ਗਏ ਸੀ, ਉਹ ਮਹੀਨਾ ਮਹੀਨਾ ਜੇਲ੍ਹ 'ਚ ਵੀ ਲਾ ਕੇ ਆਏ ਹੈ। ਤੇ
ਰਾਜਪੁਰ ਪਿੰਡ ਦੀ ਵਸਨੀਕ ਸੀ?
ਰਾਜਪੁਰ ਪਿੰਡ ਦੇ, ਕੁਛ ਪੇਰੋਂ ਦੇ, ਬਣਾਵਾਲੀ ਦੇ। ਤੇ ਉਦੋਂ ਹੁਣ ਜਿੰਨਾ ਸੰਘਰਸ਼ ਨਹੀਂ ਸੀਗਾ, ਦਿੱਲੀ ਸੰਘਰਸ਼ ਤੋਂ ਬਾਅਦ ਜ਼ਿਆਦਾ ਸਾਡੀ ਹਿੰਮਤ ਪਈ ਹੈ ਕਿਸਾਨਾਂ ਦੀ। ਤੇ ਉਦੋਂ ਜਿਹੜਾ ਸਾਡੇ ਸੰਘਰਸ਼ ਦੀ ਕੀਮਤ ਨਹੀਂ ਪਈ, ਜੋ ਸਾਨੂੰ ਹੁਣ ਖਮਿਆਜੇ ਦੇ ਜਿਹੜੇ ਭਿਆਨਕ ਹੈ, ਜਿਹੜੇ ਮਾੜੇ ਆ, ਉਹ ਭੁਗਤਣੇ ਪੈ ਰਹੇ ਆ ਜੀ।
ਬਾਈ, ਫਿਰ ਕੀ ਹੱਲ ਹੋਊ ਇਹਦਾ? ਫਿਰ ਕੀ ਕਹਿਣਾ ਚਾਹੋਗੇ ਵੀ ਥਰਮਲ ਪਲਾਂਟ ਵਾਲਿਆਂ ਨੂੰ ਇਹਦੇ ਪ੍ਰਤੀ?
ਅਸੀਂ ਸਰਕਾਰ ਨੂੰ, ਥਰਮਲ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਜੋ ਸਾਡੇ ਪਿੰਡਾਂ ਦਾ ਨੁਕਸਾਨ ਹੈ, ਇਹਦਾ ਸੋਲਵ ਕੀਤਾ ਜਾਵੇ, ਸਾਨੂੰ ਚੰਗਾ ਵੱਡੇ ਹਸਪੀਟਲ ਦਿੱਤਾ ਜਾਵੇ। ਸਾਡੇ ਬੱਚੇ 20-25 ਕਿਲੋਮੀਟਰ ਪੜ੍ਹਨ ਜਾਂਦੇ ਆ ਵੈਨਾਂ ਤੇ ਦੂਰ ਦੂਰ, ਸਾਨੂੰ ਸਾਹਨੇਵਾਲੀ ਵਰਗਾ ਆਦਰਸ਼ ਸਕੂਲ ਦਿੱਤਾ ਜਾਵੇ। ਤੇ ਸਾਡੇ ਲੋਕਾਂ ਦੇ ਜਿਹੜੇ ਇਸ ਬਿਮਾਰੀਆਂ ਦੇ ਗ੍ਰਸਤ ਹੋਏ ਨੇ, ਸ਼ਿਕਾਰ ਹੋਏ ਨੇ, ਤੇ ਉਹਨਾਂ ਦਾ ਜਿਹੜਾ ਮੁਆਵਜ਼ਾ ਉਹਨਾਂ ਨੂੰ ਬਣਦਾ ਦਿੱਤਾ ਜਾਵੇ। ਇੱਕ ਘਰ ਦਾ ਹੀ ਤੁਸੀਂ ਲਾ ਲਓ 5-5, 7-7, 8-8 ਲੱਖ ਰੁਪਏ ਦਾ ਖਰਚਾ, ਜਿਹੜੇ ਕੈਂਸਰ ਦੇ ਮਰੀਜ਼ ਹੈ, 10-10 ਲੱਖ ਰੁਪਏ ਦਾ ਖਰਚਾ ਆ ਗਿਆ। ਆਪਣੇ ਆ ਕਾਲੇ ਦੇ ਘਰੋਂ 16 ਲੱਖ ਰੁਪਇਆ ਖਰਚਾ ਆ ਗਿਆ। 16 ਲੱਖ ਰੁਪਇਆ ਕਿੱਥੋਂ, 16 ਲੱਖ ਰੁਪਇਆ ਇੱਕ ਛੋਟਾ ਜ਼ਿਮੀਂਦਾਰ ਕਿੱਥੋਂ ਪ੍ਰਬੰਧ ਕਰੂਗਾ? ਉਹਨਾਂ ਦੀ ਮਦਦ ਕੀਤੀ ਜਾਵੇ ਜੀ, ਤੇ ਸਾਡਾ ਹਸਪੀਟਲ ਬਣਾਇਆ ਜਾਵੇ ਤੇ ਸਾਨੂੰ ਸਾਹਨੇਵਾਲੀ ਵਰਗਾ ਆਦਰਸ਼ ਸਕੂਲ ਦਿੱਤਾ ਜਾਵੇ ਜੀ।
ਠੀਕ ਹੈ, ਧੰਨਵਾਦ ਬਾਈ।
ਧੰਨਵਾਦ ਜੀ।
ਇੱਕ ਹੋਰ ਵੀਰ ਇਸ ਰਾਏਪੁਰ ਪਿੰਡ ਦੇ ਵਸਨੀਕ ਮੇਰੇ ਨਾਲ ਬੈਠਾ ਹੈ। ਇਹਨਾਂ ਦਾ ਕਹਿਣਾ ਕਿ ਦਮੇ ਦੀ ਜਿਹੜੀ ਬਿਮਾਰੀ ਦਾ ਸ਼ਿਕਾਰ ਹੋਏ ਨੇ ਇਹ, ਇਹਦਾ ਕਾਰਨ ਥਰਮਲ ਪਲਾਂਟ ਨੂੰ ਮੰਨਦੇ ਆ।
ਹਾਂਜੀ।
ਕਦੋਂ ਤੋਂ ਤੁਹਾਨੂੰ ਇਹ ਬਿਮਾਰੀ ਹੋਈ ਹੈ?
ਇਹ ਜਿੱਦਾਂ ਦਾ ਲੱਗਾ ਜੀ, ਹਾਂ, ਉਹਦੇ ਤੋਂ ਹੋਈ ਹੈ।
ਅੱਛਾ, ਤੁਹਾਨੂੰ ਸਾਹ ਦੀ ਪ੍ਰੋਬਲਮ?
ਹਾਂ, ਸਾਹ ਦੀ ਜੀ।
ਅੱਛਾ।
ਹਾਂ।
ਤੇ ਹੋਰ ਵੀ ਮਰੀਜ਼ ਹੋਣਗੇ ਪਿੰਡ ਦੇ ਵਿੱਚ ਸਾਹ ਦੀ ਬਿਮਾਰੀ ਵਾਲੇ?
ਹੋਰ ਵਾਧੂ ਆ ਜੀ ਮਰੀਜ਼ ਪਿੰਡ 'ਚ ਸਾਰੇ। ਹਾਂ, ਕੋਈ ਕੈਂਸਰ ਨਾ ਕੋਈ ਦਮੇ ਨਾ ਕੋਈ ਐ ਮਰੇ ਨੂੰ ਬਹੁਤ।
ਚਮੜੀ ਦੇ ਰੋਗਾਂ
ਤੇ ਚਮੜੀ ਦੇ ਰੋਗ ਆ, ਖੁਰਕ ਤਾਂ ਹਰੇਕ ਘਰ ਘਰ ਹੀ ਹੈ ਜੀ। ਕਿਸੇ ਦੇ ਦੋ ਦੇ, ਕਿਸੇ ਦੇ ਚਾਰ ਦੇ ਹੈ। ਇਹ ਖੁਰਕ ਦੀ ਬਿਮਾਰੀ ਵਾਲੀ ਆ ਜੀ, ਆਹ ਰਾਖ ਡਿੱਗਦੀ ਆ ਜਿਹੜੀ। ਤੇ ਹੁਣ ਜਿੱਦਾਂ ਦਾ ਥਰਮਲ ਲੱਗਿਆ, ਦਮੇ ਦੀ ਬਿਮਾਰੀ ਹੋ ਗਈ। ਗਰੀਬ ਬੰਦੇ ਆ, ਪੈਸਾ ਧੇਲਾ ਬਣਦਾ ਨਹੀਂ, ਦਵਾਈ ਵੀ ਨਹੀਂ ਲੈਤੀ ਜਾਂਦੀ।
ਆਪਣੇ ਫਸਲਾਂ ਵੀ ਬਹੁਤ ਵਾਰ ਖਰਾਬ ਹੋਈਆਂ।
ਹਾਂ, ਬਹੁਤ ਨੁਕਸਾਨ ਹੁੰਦਾ ਜੀ ਫਸਲਾਂ ਦਾ, ਬਹੁਤ ਧੂੰਆਂ ਲੱਗਦਾ।
ਕੋਈ ਮੁਆਵਜ਼ਾ ਮੁਆਵਜ਼ਾ ਵਿੱਚ ਹੀ ਰਹਿ ਗਿਆ ਸੀ ਨਾ ਪਹਿਲਾਂ?
ਵਿੱਚ ਹੀ ਰਹਿ ਗਿਆ ਜੀ, ਕੁਛ ਨਹੀਂ ਦਿੱਤਾ ਜੀ ਕਿਸੇ ਨੇ।
ਰੁਜ਼ਗਾਰ ਮਿਲਿਆ ਪਿੰਡਾਂ ਦੇ ਲੋਕਾਂ ਨੂੰ?
ਨਾ ਨਾ, ਕੁਛ ਕੋਈ ਰੁਜ਼ਗਾਰ ਨਹੀਂ ਮਿਲਿਆ ਜੀ ਕਿਸੇ ਨੂੰ।
ਜ਼ਿਮੀਂਦਾਰਾਂ ਦੀਆਂ
ਹਾਂ, ਕੋਈ ਰੁਜ਼ਗਾਰ ਨਹੀਂ ਮਿਲਿਆ। ਜੇ ਰੁਜ਼ਗਾਰ ਮਿਲ ਜੇ ਤਾਂ ਵਿਹਲੇ ਕੋਈ ਫਿਰ ਇੱਥੇ ਬਈ। ਹਾਂ, ਫਸਲਾਂ ਹੁਣ ਕੇ ਨਰਮਾ ਤਾਂ ਹੁਣ ਹਟਾਤਾ ਨਹੀਂ ਬਈ, ਕਾਸ ਡਿੱਗੀ, ਧੂੰਆਂ ਡਿੱਗੀ ਜਾਂਦਾ ਹੈਗਾ। ਹਾਂ।
ਨਰਮੇ ਦੀ ਫਸਲ ਮੇਰਾ ਖਿਆਲ ਹੈ ਕਿ ਇਸ ਨੇ ਖਤਮ ਕਰ ਦਿੱਤੀ ਨਾ ਜੀ, ਰਾਖ ਡਿੱਗਦੀ ਹੈ ਲੋਕ।
ਰਾਖ ਨਹੀਂ ਖਤਮ ਕਰੀ, ਚੰਗਾ ਭਲਾ ਨਰਮਾ ਹੁੰਦਾ ਸੀ ਜੀ ਵਧੀਆ। ਹੁਣ ਪਾਣੀ ਨਰਮੇ, ਹੁਣ ਝੋਨਾ ਸਰਦੇ ਲਾਉਣੇ ਜੀ, ਸਰਦਾ ਨਰਮਾ ਹੁੰਦਾ ਨਹੀਂ।
ਤੇ ਸਾਰੀ ਜਗ੍ਹਾ ਤੇ ਤਾਂ ਝੋਨਾ ਵੀ ਨਹੀਂ ਲੱਗਦਾ ਆਪਣੇ ਜਿਹੜੇ ਆ ਪਿੰਡ।
ਪਾਣੀ ਨਰਮ ਨੇ ਆਪਣੇ ਆਪਣੇ ਨਰਮੀ ਕੰਮ ਦਾ ਸੀਗਾ ਜੀ। ਹਾਂ, ਨਰਮੀ ਬਸ ਵਧੀਆ ਹੋ ਜਾਂਦੀ ਸੀਗੀ। ਹੁਣ ਨਰਮਾ ਹੁਣ ਹਟ ਗਿਆ।
ਧਰਤੀ ਕਿਤੇ ਵਾਲੀ ਵੀ ਹੈ ਜੀ।
ਹੁਣ ਅਨਸਰ ਦੇ ਲਾਉਣਾ ਪੈਂਦਾ ਝੋਨਾ। ਪਾਣੀ ਚੰਗੀ ਨਹੀਂ ਹੈਗੇ, ਟਾਈਮ ਪਾਸ ਹੈ ਜੀ।
ਤਾਂ ਤੁਸੀਂ ਦੇਖਿਆ, ਇਹਨਾਂ ਦਾ ਕਹਿਣਾ ਕਿ ਫਸਲ ਜਿਹੜੀ ਨਰਮੇ ਦੀ ਫਸਲ, ਜਿਹੜੀ ਮਾਲਵਾ ਜਿਹੜਾ ਵਿਸ਼ੇਸ਼ ਫਸਲ ਸੀਗੀ ਕਾਟਨ, ਉਹ ਥਰਮਲ ਪਲਾਂਟ ਨੇ ਪ੍ਰਭਾਵਿਤ ਕੀਤੀ ਹੈ ਇਸ ਏਰੀਏ 'ਚ। ਤਾਂ ਆਪਾਂ ਹੋਰ ਵੀ ਪਿੰਡ 'ਚ ਜਾ ਕੇ ਗੱਲਬਾਤ ਕਰਦੇ ਹਾਂ ਜਿਹੜੇ ਕਿ ਕੈਂਸਰ ਦੀ ਬਿਮਾਰੀ ਤੋਂ ਜਾਂ ਦਮੇ ਜਾਂ ਖੁਰਕ ਜੋ ਵੀ ਬਿਮਾਰੀਆਂ ਨਾਲ ਥਰਮਲ ਪਲਾਂਟ ਤੇ ਲੱਗੀਆਂ, ਆਪਾਂ ਉਹਨਾਂ ਦੇ ਪਰਿਵਾਰਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਆਪਾਂ ਗੱਲਬਾਤ ਕਰ ਰਹੇ ਸੀ ਥਰਮਲ ਪਲਾਂਟ ਦੇ ਜਿਹੜੇ ਆਸ-ਪਾਸ ਦੇ ਏਰੀਏ ਵਿੱਚ ਨੁਕਸਾਨ ਨੇ। ਤਾਂ ਸਾਡੇ ਨਾਲ ਕਿਸਾਨ ਗਗਨਦੀਪ ਸਿੰਘ ਜੀ ਮੌਜੂਦ ਨੇ। ਇਹਨਾਂ ਨੂੰ ਵੀ ਇਸ ਚੀਜ਼ ਦੀ ਮਾਰ ਝੱਲਣੀ ਪਈ ਆ, ਕੈਂਸਰ ਵਰਗੀ ਨਾਮੁਰਾਦ ਬਿਮਾਰੀ, ਜਿਹੜਾ ਕਿ ਇਹਨਾਂ ਦਾ ਮੰਨਣਾ ਕਿ ਥਰਮਲ ਦਾ ਪ੍ਰਦੂਸ਼ਣ ਤੋਂ ਬਾਅਦ ਇਹ ਬਿਮਾਰੀ ਜ਼ਿਆਦਾ ਫੈਲੀ ਹੈ। ਉਹ ਇਹਨਾਂ ਦੇ ਫਾਦਰ ਸਾਹਿਬ ਨੂੰ ਹੋਈ ਸੀ ਤੇ ਉਹਦੀ ਡੈਥ ਵੀ ਹੋ ਚੁੱਕੀ ਹੈ। ਤਾਂ ਆਪਾਂ ਗੱਲਬਾਤ ਕਰ ਰਹੇ ਹਾਂ, ਕੀ ਕਹਿਣਾ ਚਾਹੋਗੇ ਜਿਹੜਾ ਮਤਲਬ ਇਹ ਥਰਮਲ ਦੇ ਇਸ ਤਰ੍ਹਾਂ ਦੇ ਪ੍ਰਦੂਸ਼ਣ ਦੇ ਨੁਕਸਾਨ?
ਪਹਿਲਾਂ ਤਾਂ ਸਾਰੇ ਸੁਣਨ ਵਾਲਿਆਂ ਨੂੰ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਪੋਲੂਸ਼ਨ ਤਾਂ ਕਿਸੇ ਵੀ ਤਰ੍ਹਾਂ ਦਾ ਹੈ। ਪੋਲੂਟ ਤਾਂ ਜਦੋਂ ਮਤਲਬ ਸਿਸਟਮ ਹੁੰਦਾ ਹੈ, ਐਡੀ ਵੱਡੀ ਫੈਕਟਰੀ ਲੱਗੀ ਹੈ, 2107 ਏਕੜ ਰਕਬੇ ਦੇ ਵਿੱਚ ਜਿਹੜਾ ਸਾਡਾ ਮਤਲਬ ਕਿ ਥਰਮਲ ਪਲਾਂਟ ਬਣਿਆ ਹੈ, ਉਹਦੇ ਵਿੱਚ ਉਹਨਾਂ ਨੇ ਉਦੋਂ ਜਦੋਂ ਬਣਾਉਣ ਤੋਂ ਪਹਿਲਾਂ ਕੁਝ ਮਤਲਬ ਕਿ ਸਹੂਲਤਾਂ ਦੇਣ ਦੀ ਗੱਲ ਕਹੀ ਸੀ, ਜਾਂ ਮਤਲਬ ਕਿ ਐਨਵਾਇਰਮੈਂਟ ਪੋਲੂਸ਼ਨ ਨੂੰ ਰੋਕਣ ਲਈ ਉਹਨਾਂ ਨੇ ਬਹੁਤ ਵੱਡੀ ਨਰਸਰੀ ਵੀ ਆਪਦੇ ਉੱਥੇ ਲਾ ਰੱਖੀ ਹੈ, ਬੇਲ ਬੂਟੇ ਲਾਉਂਦੇ ਨੇ, ਉਹਨਾਂ ਦੇ ਆਪਦੇ ਬੂਟੇ ਵੀ ਤਿਆਰ ਕਰਦੇ ਆ, ਮੁੱਲ ਲੈ ਕੇ ਵੀ ਉਹਨਾਂ ਨੇ ਮਤਲਬ ਕਿ ਜੰਗਲ ਵੀ ਬਣਾ ਰੱਖਿਆ। ਪਰ ਕਈ ਵਾਰੀ ਜਿਹੜੀਆਂ ਉਹਨਾਂ ਦੀਆਂ ਅੰਦਰ ਰਾਖ ਵਾਲੀਆਂ ਸਿਸਟਮ ਵਾਲੀਆਂ ਪਲੇਟਾਂ ਹੈ, ਜਦੋਂ ਚੋਕ ਹੋ ਜਾਂਦੀਆਂ ਤਾਂ ਉਹਨਾਂ ਨੂੰ ਉਹਨਾਂ ਦੀ ਉੱਥੇ ਸਫਾਈ ਕਰਨ ਵਾਸਤੇ ਉਹਨਾਂ ਦਾ ਕਾਫੀ ਖਰਚਾ ਆਉਂਦਾ ਹੈ। ਖਰਚੇ ਨੂੰ ਬਚਾਉਣ ਵਾਸਤੇ ਜਾਂ ਕਿਵੇਂ ਵੀ ਉਹਨਾਂ ਨੂੰ ਮੇਨਟੇਨੈਂਸ ਹਿੱਲ ਜਾਂਦੀ ਹੈ ਜਾਂ ਕੋਈ ਮਤਲਬ ਕਿ ਕਿਸੇ ਤਰ੍ਹਾਂ ਦੀ ਘਾਟ ਆ ਜਾਂਦੀ ਹੈ, ਤਾਂ ਉਹ ਜਦੋਂ ਮਤਲਬ ਕਿ ਉਹਦਾ ਪ੍ਰੋਪਰ ਮਤਲਬ ਕਿ ਢੰਗ ਨਾਲ ਉਹਦੀ ਸਫਾਈ ਨਹੀਂ ਹੁੰਦੀ ਜਾਂ ਉਹਨਾਂ ਦਾ ਟਾਈਮ ਪੀਰੀਅਡ ਲੰਘ ਜਾਂਦਾ, ਟੱਪ ਜਾਂਦਾ, ਓਵਰ ਟਾਈਮ ਹੋ ਜਾਂਦਾ, ਤਾਂ ਉਹ ਮਤਲਬ ਕਿ ਆਸੇ-ਪਾਸੇ ਸਾਰੇ ਚਾਰੇ ਦਿਸ਼ਾ ਵਿੱਚ ਜਿੱਧਰ ਨੂੰ ਹਵਾ ਜਾਂਦੀ ਹੈ, ਉਹ ਮਤਲਬ ਕਿ ਉੱਥੇ ਆਪਦੀ ਰਾਖ ਹੈ ਜਿਹੜੀ ਸਾਰੀ ਡਿੱਗਦੀ ਹੈ, ਜਿਹਦੇ ਨਾਲ ਦਮੇ ਵਾਲੇ ਮਰੀਜ਼ਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ, ਸਾਹ ਲੈਣ ਦੀ ਦਿੱਕਤ ਹੁੰਦੀ ਹੈ। ਤੇ ਜਿਨ੍ਹਾਂ ਦੀ ਚਮੜੀ ਹੈ, ਜਿਹੜੀ ਚਮੜੀ ਦੇ ਰੋਗਾਂ ਵਾਲੇ ਲੋਕ ਨੇ, ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਮਤਲਬ ਕਿ ਇਸ ਦੀ ਮਾਰ ਝੱਲਣੀ ਪੈ ਰਹੀ ਹੈ। ਬਾਕੀ ਸਿਰੇ ਪੋਲਿਊਟ ਸਿਸਟਮ ਅੰਦਰ ਕੈਂਸਰ ਹੈ, ਜਿਵੇਂ ਕੈਂਸਰ ਤੋਂ ਹੁਣ ਮੇਰੇ ਪਿਤਾ ਜੀ ਨੂੰ 2019 ਚ ਕੈਂਸਰ ਹੋ ਗਿਆ ਸੀਗਾ, ਕੈਂਸਰ ਹੋਇਆ ਤੇ ਉਹ 2020 ਚ 24 ਜਨਵਰੀ 2020 ਨੂੰ ਉਹਨਾਂ ਦੀ ਡੈਥ ਹੋ ਗਈ ਸੀ। ਇੱਕ ਸਾਲ ਦੇ ਅੰਦਰ ਇੰਨਾ ਭਿਆਨਕ ਉਹਨਾਂ ਨੂੰ ਕੈਂਸਰ ਹੋਇਆ ਸੀ। ਉਹਨਾਂ ਪ੍ਰੋਸਟੇਟ ਦਾ ਕੈਂਸਰ ਸੀ, ਮਤਲਬ ਕਿ ਪਿਸ਼ਾਬ ਵਾਲੇ ਥਾਂ ਦਾ ਤੇ ਤਾਂ ਉੱਥੋਂ ਚੱਲ ਕੇ ਫੇਫੜੇ ਤੱਕ ਵਗ ਗਿਆ ਸੀ ਉਹ। ਮਤਲਬ ਕਿ ਉਹ ਬਿਮਾਰੀਆਂ ਦੀ ਦੇਣ ਤਾਂ ਕਿਤੇ ਹੈਗੀ ਹੈਗੀ ਹੈ, ਜੇ ਮਤਲਬ ਕਿ ਜਿੰਨਾ ਉਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਜਾਂ ਜਿਹੜੇ ਮਤਲਬ ਕਿ ਉਹਨਾਂ ਨੇ ਕਿਹਾ ਸੀ ਵੀ ਵਾਤਾਵਰਨ ਨੂੰ ਬਚਾਉਣ ਸੰਬੰਧੀ, ਐਨਵਾਇਰਮੈਂਟ ਪੋਲਿਊਸ਼ਨ ਨੂੰ ਰੋਕਣ ਸੰਬੰਧੀ, ਉਹ ਉਹਨਾਂ ਕਰ ਤਾਂ ਰਹੇ ਨੇ ਕੁਛ ਨਾ ਕੁਛ, ਪਰ ਉੱਥੇ ਉਹਨਾਂ ਤੋਂ ਹੋ ਨਹੀਂ ਰਿਹਾ ਉਹਨਾਂ।
ਬਾਈ ਜੀ, ਜਿਹੜਾ ਤੁਹਾਡੇ ਏਰੀਏ ਦੇ ਵਿੱਚ ਥਰਮਲ ਪਲਾਂਟ ਬਣਿਆ ਹੋਇਆ, ਇਹਦੇ ਕੀ ਨੁਕਸਾਨ ਨੇ?
ਠੀਕ ਹੈ ਜੀ। ਬਾਈ ਜੀ, ਇੱਥੇ ਕੋਈ ਸਹੂਲਤ ਨਹੀਂ ਜੀ ਹੈਗੀ। ਸਾਰੀਆਂ ਬਿਮਾਰੀਆਂ, ਚੋਰੀਆਂ ਠੱਗੀਆਂ ਕਰਦੇ ਲੋਕ।
ਅੱਛਾ।
ਇਹਦੀ ਕੋਈ ਸਹੂਲਤ ਨਹੀਂ ਹੈਗੀ ਜੀ ਥਰਮਲ ਪਲਾਂਟ ਦੀ ਸਾਨੂੰ। ਨੁਕਸਾਨ ਆ ਜੀ ਇਹ ਤਾਂ।
ਅੱਛਾ।
ਹਾਂ ਜੀ, ਫਾਇਦਾ ਘੱਟ ਹੈ ਜੀ। ਫਾਇਦਾ ਕਿਸੇ ਨੂੰ ਨਹੀਂ ਹੋਇਆ ਇਹਦਾ ਜੀ, ਨੁਕਸਾਨ ਹੀ ਹੋਇਆ।
ਤੁਹਾਡਾ ਕਿਹੜਾ ਪਿੰਡ ਹੈ?
ਬਹਿਣੀਵਾਲ ਪਿੰਡ ਹੈ ਜੀ ਮੇਰਾ।
ਅੱਛਾ।
ਹਾਂਜੀ।
ਤੁਹਾਡੇ ਪਿੰਡ ਦਾ ਵੀ ਰਕਬਾ ਆਇਆ ਨਾ ਇਹਦੇ 'ਚ?
ਹਾਂਜੀ, ਇਹਦੇ 'ਚ ਥੋੜ੍ਹਾ ਆਇਆ ਜੀ, ਬਾਹਲਾ ਨਹੀਂ ਆਇਆ।
ਜਿਵੇਂ ਕਿ ਆਪਾਂ ਰਾਪਰ ਦੇ ਵਿੱਚ ਜਿਹੜਾ ਨਿਰੀਖਣ ਕੀਤਾ ਸੀ, ਕਹਿੰਦੇ 2008 ਤੋਂ ਬਾਅਦ ਜਦੋਂ ਦਾ ਇਹ ਥਰਮਲ ਪਲਾਂਟ ਬਣਿਆ, ਉਸ ਤੋਂ ਬਾਅਦ ਕੈਂਸਰ ਦੇ ਮਰੀਜ਼ ਬਹੁਤ ਜ਼ਿਆਦਾ ਵੱਧ ਗਏ।
ਠੀਕ ਹੈ ਜੀ। ਠੀਕ ਹੈ ਜੀ। ਬਹੁਤ ਜ਼ਿਆਦਾ ਜੀ।
ਤੁਹਾਡੇ ਬਹਿਣੀਵਾਲ ਪਿੰਡ 'ਚ ਵੀ ਕੀ ਹਾਲ ਹੈ?
ਸਾਰੀਆਂ ਬਿਮਾਰੀਆਂ ਜੀ, ਕੈਂਸਰ ਵੀ ਹੈ, ਕਾਲਜਾ ਪੀਲੀਆ, ਚਿੱਟੇ ਦੀਆਂ ਬਿਮਾਰੀਆਂ, ਸਾਰਾ ਕੁਝ। ਚਿੱਟਾ ਵੀ ਪੀਂਦੇ ਆ ਲੋਕ ਜੀ। ਗਲਤ ਕੰਮ ਹੋਇਆ ਜੀ ਇਹ।
ਨਹੀਂ, ਚਿੱਟਾ ਇਹਦੇ ਕਰਕੇ ਕਿਵੇਂ, ਚਿੱਟਾ ਇਹਦੇ ਨਾਲ ਕਿਵੇਂ ਜੁੜਿਆ?
ਚੋਰੀਆਂ ਕਰਦੇ ਆ ਜੀ ਲੋਕ। ਲੋਹਾ ਕੱਢ ਕੇ ਲਿਆਉਂਦੇ ਆ, ਚੋਰੀ ਕਰਦੇ ਆ ਜੀ ਲੋਕ। ਸਾਰੇ ਪਿੰਡ, ਪੰਜ ਪਿੰਡਾਂ ਦਾ ਨੁਕਸਾਨ ਹੋ ਗਿਆ ਜੀ। ਮੋਟਰਾਂ ਦੀਆਂ ਤਾਰਾਂ ਕੱਟੀਆਂ ਜਾਂਦੀਆਂ, ਸਾਰੇ ਵੀ ਮੰਨ ਲਾ ਵੀ ਨੁਕਸਾਨ ਹੁੰਦਾ ਜੀ ਜ਼ਿਮੀਂਦਾਰਾਂ ਦਾ।
ਇਹਦੇ ਬਾਰੇ ਕੋਈ ਨਹੀਂ ਬੋਲਦਾ ਜੀ ਜ਼ਿਮੀਂਦਾਰਾਂ ਦੇ ਬਾਰੇ, ਵੀ ਜ਼ਿਮੀਂਦਾਰਾਂ ਦਾ ਨੁਕਸਾਨ ਹੁੰਦਾ ਜੀ। ਇਹ ਚੋਰੀਆਂ ਹੋਣ ਲੱਗ ਗਈਆਂ ਬਾਹਲੀਆਂ।
ਬਿਲਕੁਲ।
ਇਹ ਗਲਤ ਕੰਮ ਹੋ ਗਿਆ ਜੀ।
ਹਾਂ, ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਇਹੀ ਬੇਨਤੀ ਕਰਦੇ ਆਂ ਵੀ ਇਹ ਜਾਂ ਤਾਂ ਥਰਮਲ ਪਲਾਂਟ ਬੰਦ ਕਰੋ ਜੀ, ਤੇ ਜਾਂ ਫਿਰ ਇਹ ਚੋਰੀਆਂ ਦਾ ਕੋਈ ਇੰਤਜ਼ਾਮ ਕਰੋ ਵੀ ਜਾਂ ਤਾਂ ਤਾਰ ਲੱਗੇ ਜਾਂ ਕੋਈ ਵੀ ਮੰਨ ਲਾ ਵੀ ਕੋਈ ਇਹਨੂੰ ਉਹ ਲੱਗੇ ਬਿਜਲੀ, ਵੀ ਜਿਹਦੇ ਵਿੱਚ ਇਹ ਮੰਨ ਲਾ ਚੋਰੀ ਵਾਲੇ ਬੰਦੇ ਵਿੱਚ ਨਾ ਵੜਨ। ਇਹੀ ਸਹੂਲਤ ਚਾਹੁੰਦੇ ਆ ਇਹ ਸਰਕਾਰ ਤੋਂ।
ਕੀ ਕਹਿਣਾ ਚਾਹੁੰਦੇ ਹੋ ਬਾਈ ਜੀ, ਜਿਹੜਾ ਜਿਵੇਂ ਕਿ ਥਰਮਲ ਪਲਾਂਟ ਦੀ ਜ਼ਿੰਮੇਵਾਰੀ ਬਣਦੀ ਹੈ, ਜਿਹੜੇ ਜਿਵੇਂ ਏਰੀਆ ਦਾ ਰਕਬਾ ਹੁੰਦਾ ਹੈ, ਇਹਨਾਂ ਲਿਆ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣਾ ਜਿਹੜਾ ਵਾਤਾਵਰਨ ਦੀ ਤੇ ਆਸ-ਪਾਸ ਦੀ ਸਹੂਲਤਾਂ ਦੇਣ ਦੀ। ਥਰਮਲ ਪਲਾਂਟ ਦੀ ਕੀ ਕਾਰਗੁਜ਼ਾਰੀ ਰਹੀ ਹੈ TSPL ਦੀ ਆਪਣੇ?
ਥਰਮਲ ਦਾ ਤਾਂ ਇਹੀ ਹੈ ਜੀ, ਆਪਾਂ ਕਹਿੰਦੇ ਆ ਵੀ ਜਿਵੇਂ ਕੈਂਪ ਕੁੰਪ ਲਾਉਣ, ਦਵਾਈਆਂ ਦੇਣ, ਕੋਈ ਮਾੜਾ ਮੋਟਾ ਜਿੰਨਾ ਹੀ ਫੰਡ ਆਉਂਦਾ ਬੱਚਿਆਂ ਨੂੰ ਖੇਡਣ ਵਾਸਤੇ, ਉਹ ਦੇਣ ਵੱਧ ਤੋਂ ਵੱਧ। ਕੋਈ ਗਰਾਊਂਡ ਵਾਸਤੇ, ਆਹ ਦੇਖੋ ਗਰਾਊਂਡ 'ਚ ਕਿੰਨਾ ਕਿੰਨਾ ਕੱਖ ਹੋ ਰਿਹਾ ਹੈਗਾ। ਕੋਈ ਸਾਨੂੰ ਸਹੂਲਤ ਨਹੀਂ ਤੇ ਸਾਨੂੰ ਵੱਧ ਤੋਂ ਵੱਧ ਨੁਕਸਾਨ ਹੀ ਹੈ ਇਹਦੇ। ਦਮੇ ਨਾਲ ਬਿਮਾਰੀਆਂ ਹੋ ਗਈਆਂ, ਕਾਲਾ ਪੀਲੀਆ ਵਾਧੂ ਆ, ਚੋਰੀ ਬਹੁਤ ਜ਼ਿਆਦਾ ਹੋ ਗਈ ਥਰਮਲ ਕਰਕੇ। ਕੱਲਾ ਬੰਦਾ ਪਾਣੀ ਲਾਉਣ ਨਹੀਂ ਜਾ ਸਕਦਾ ਰਾਤ ਨੂੰ, ਬਹੁਤ ਨੁਕਸਾਨ ਆਗਾ। ਵੀ ਅਸੀਂ ਤਾਂ ਇਹ ਕਹਿੰਦੇ ਆ ਵੱਧ ਤੋਂ ਵੱਧ ਵੀ ਥਰਮਲ ਵਾਲਿਆਂ ਨੂੰ ਇਹ ਕੋਈ ਵੀ ਸਹੂਲਤ ਸਾਨੂੰ ਵੱਧ ਤੋਂ ਵੱਧ ਦੇਣ ਪਿੰਡਾਂ ਨੂੰ।
ਠੀਕ ਹੈ।
ਬਾਕੀ ਪਤਾ ਕੀ ਹੈ ਜੀ, ਅਸੀਂ ਤਾਂ ਘੱਟੋ ਘੱਟ ਇਹੋ ਜਿਹੀ ਗੱਲ ਕਰਾਂਗੇ, ਸਾਡੇ ਪਿੰਡ ਦਾ ਪੂਰਾ ਵਧੀਆ ਸਹੂਲਤ ਹੋਣੀ ਚਾਹੀਦੀ ਹੈ। ਬਾਕੀ ਅਸੀਂ ਧਰਨਾ ਲਾਵਾਂਗੇ ਯਾਰ ਥਰਮਲ ਦੇ ਅੱਗੇ, ਸਾਰੇ ਪਿੰਡ ਦੇ ਸਾਰੇ ਇਕੱਠੇ ਹੋ ਕੇ ਲਾਵਾਂਗੇ। ਸਾਡੇ ਪਿੰਡ ਨੂੰ ਨਾ ਤਾਂ ਕੋਈ ਸੜਕ ਹੈ, ਨਾ ਸਾਡੇ ਕੋਈ ਪਿੰਡ ਦਾ ਉਹ ਹੈ ਯਾਰ। ਅਸੀਂ ਮੋਹਤਬਰ ਆਂ, ਮੈਂ ਫੌਜੀ ਆਂ ਰਿਟਾਇਰਮੈਂਟ। ਸਾਨੂੰ ਪਤਾ ਵੀ ਕਿੰਨੀ ਤੰਗੀ ਆ ਰਹੀ ਹੈ ਸਾਡੇ ਪਿੰਡ ਤੇ। ਸਾਡੇ ਤਾਂ ਪਿੰਡ ਦੇ ਬੰਦੇ ਯਾਰ, ਐਂ ਨਹੀਂ ਪਤਾ ਕੀ ਹੋ ਰਿਹਾ ਕੀ ਨਾ। ਘੱਟੋ ਘੱਟ ਵੀ ਪਿੰਡ ਦਾ ਸਹੂਲਤ ਦਾ ਯਾਰ ਸਾਰੇ ਪਿੰਡ, ਹਾਂ, 1% ਵੀ ਹੈ, ਸਾਰਿਆਂ ਨੂੰ ਡਰ ਲੱਗਦਾ ਯਾਰ। ਘੱਟੋ ਘੱਟ ਜੇ ਇੱਧਰ ਨੂੰ ਵੀ ਜਾਂਦੇ ਆ, ਇੱਧਰ ਵੀ ਡਰ ਲੱਗਦਾ, ਉੱਧਰ ਨੂੰ ਜਾਂਦੇ ਆ। ਸਾਡੇ ਪਿੰਡ ਨੂੰ ਘੱਟੋ ਘੱਟ 12 ਪਿੰਡਾਂ ਨੂੰ ਸਾਡੇ ਪਿੰਡ ਤੋਂ ਰਾਹ ਜਾਂਦੇ ਆ। ਤਿੰਨ, ਹਾਂ, ਤਿੰਨ ਪਿੰਡ ਤਾਂ ਇਹਨੇ ਰੋਕ ਲਏ ਥਰਮਲ ਨੇ। ਨਾ ਤਾਂ ਸਾਨੂੰ ਕੋਈ ਵੀ ਮਤਲਬ ਕਿ ਉਹ ਰਾਹ ਦਾ ਕਿਸੇ ਸਾਡੇ ਪਿੰਡ ਨੂੰ ਕੁਛ ਪੈਸੇ ਮਿਲੇ ਆ। ਸਾਨੂੰ ਮਤਲਬ ਕਿ ਪੂਰਾ ਵਧੀਆ ਸੜਕਾਂ ਮਿਲਣੀਆਂ ਚਾਹੀਦੀਆਂ, ਉਹ ਤਾਂ ਅਲੱਗ ਹੈ। ਸਾਡੇ ਪਿੰਡ ਦੇ ਜਿਹੜੇ ਨੌਜਵਾਨ ਮੁੰਡੇ ਆ, ਕਿਸੇ ਨੂੰ ਕੋਈ ਸਹੂਲਤ ਨਹੀਂ ਹੈਗੀ ਯਾਰ।
ਕੋਈ ਰੁਜ਼ਗਾਰ ਦਿੱਤਾ ਕੋਈ?
ਕੋਈ ਰੁਜ਼ਗਾਰ ਨਹੀਂ ਦਿੱਤਾ, ਕੱਲਾ ਨਸ਼ਾ ਜਿਹੜਾ ਹੈਗਾ। ਅਸੀਂ ਨਸ਼ੇ ਦੇ ਉੱਤੇ ਵੀ ਅਸੀਂ ਸਾਡੇ ਪਿੰਡ ਦੀ ਕਮੇਟੀ ਵੀ ਬਣੀ ਹੋਈ ਆ, ਉਹਦੇ ਨਾਲ ਵੀ ਆ। ਸ਼ਰੇਆਮ ਲੁੱਟੀ ਜਾਂਦੇ ਯਾਰ, ਕੀ ਕਰੀਏ ਹੁਣ? ਤੈਨੂੰ ਪਤਾ ਭਾਈ ਨੂੰ ਭਾਈ ਮਾਰੀ ਜਾਂਦਾ ਹੈ ਯਾਰ ਸਾਰੇ ਪਾਸੇ। ਥਰਮਲ ਦਾ ਵੀ ਬੰਦ ਵੀ ਕਰਾਵਾਂਗੇ ਯਾਰ। ਜੇ ਚਲਾਉਣਾ ਥਰਮਲ ਵਾਲਿਆਂ ਨੂੰ ਕਹਿ ਦਿਓ ਭਈ ਅਸੀਂ ਸਾਰਾ ਕੁਝ ਉਹ ਕਰਾਂਗੇ।
ਥਰਮਲ ਬੰਦ ਹੋਣਾ ਚਾਹੀਦਾ।
ਹਾਂ, ਬੰਦ ਕਰਾਵਾਂਗੇ ਬਾਕੀ। ਹਾਂ।
ਪੰਜ ਪਿੰਡਾਂ ਦਾ ਨੁਕਸਾਨ ਹੋ ਗਿਆ ਜੀ।
ਗਲਤ ਕੰਮ
ਕਹਿੰਦੇ ਵੀ ਜਾਂ ਬੰਦ ਕਰਨ ਜਾਂ ਸਹੂਲਤਾਂ
ਜਾਂ ਵੀ ਸਹੂਲਤ ਨਹੀਂ ਜੀ, ਜਾਂ ਤਾਂ ਪ੍ਰਦੂਸ਼ਣ ਤੇ ਕੰਟਰੋਲ ਹੋਵੇ ਜਾਂ ਚੋਰੀ ਤੇ ਵੀ ਕੰਟਰੋਲ ਹੋਵੇ ਜੀ।
ਪ੍ਰਦੂਸ਼ਣ ਤੇ ਕੰਟਰੋਲ ਕਰਨ।
ਚੋਰੀ ਤੇ ਕੋਈ ਇਹਨਾਂ ਦਾ ਕੰਟਰੋਲ ਨਹੀਂ, ਕੋਈ ਵੀ ਸਮਾਨ ਚੱਕੀ ਨਾ ਚੱਕੀ ਜਾਣ ਦੇ।
ਇਹਨਾਂ ਦੇ ਜਿਹੜੇ ਸਿਕਿਉਰਿਟੀ ਗਾਰਡ ਹੈ, ਉਹ ਵੀ ਵਿਚਾਰੇ ਡਰਦੇ ਆ ਹਨਾ, ਉਹ ਵੀ ਕੋਈ ਖਾਸ
ਹਾਂ, ਕੋਈ ਨਹੀਂ।
ਵਿਚਾਰੇ ਦੇ ਇੱਕ ਸਿਕਿਉਰਿਟੀ ਗਾਰਡ ਦੇ ਇੱਕ ਅੱਖ ਤੇ ਰੋੜਾ ਮਾਰਿਆ ਕਿਸੇ ਨੇ, ਦੁਬਾਰੇ ਉਹਦਾ ਇਲਾਜ ਨਹੀਂ ਕਰਾਇਆ। ਇੱਕ ਬੰਦੇ ਨੂੰ ਮਾਰਤਾ, ਉਹ ਵੀ ਆਪਣਾ ਸਾਡੇ ਮੁੰਡੇ ਆ ਯਾਰ, ਮੇਰਾ ਨਾਲ ਦਾ ਫੌਜੀ ਸੀ, ਉਹਦੇ ਮਾਰਿਆ ਰੋੜਾ, ਦੁਬਾਰੇ ਦਿਲ ਹੀ ਨਹੀਂ ਕਰਦਾ ਵੀ ਹਾਂ ਸਿਕਿਉਰਿਟੀ ਕਰੀਏ ਕਿ ਨਾ ਕਰੀਏ।
ਫੌਜੀ ਜਵਾਨ।
ਮੈਂ ਦੱਸ ਬਿਠਾ ਦਈਏ ਜਾਂ ਸਿਕਿਉਰਿਟੀ ਦਾ ਪਰਮਾਨੈਂਟ ਲੈਣਾ ਲੈ, ਮੈਂ ਸਿਕਿਉਰਿਟੀ ਦਾ ਜ਼ਿੰਮੇਵਾਰੀ ਮੈਂ ਲੈਣਾ, ਟੱਪ ਕੇ ਦਿਖਾਵੇ ਅੱਗੇ ਪਿੱਛੇ।
ਸਿਕਿਉਰਿਟੀ ਦੀ ਪੂਰੀ ਜ਼ਿੰਮੇਵਾਰੀ ਹੋਣੀ ਆ। ਫੌਜੀ ਜੀ ਆਪਣੇ ਮੰਨ ਲੈ ਬਾਰਡਰਾਂ ਤੇ ਖੜੇ ਆ, ਫਿਰ ਇੱਥੇ ਕਿਉਂ ਨਹੀਂ ਸਹੂਲਤ ਮਿਲ ਰਹੀ?
ਹਾਂ।
ਨਹੀਂ, ਉਹ ਵਿਚਾਰੇ ਰਿਟਾਇਰਮੈਂਟ ਵਾਲਿਆਂ ਨੂੰ ਲਿਆ, ਫੌਜੀਆਂ ਨੂੰ, ਉਹਨਾਂ ਨੂੰ ਲੈ ਕੇ ਉਹਨਾਂ ਦਾ ਉਹ ਮਤਲਬ ਕਿ ਪਰਮਾਨੈਂਟ ਲੈ ਕੇ 18,000 ਰੁਪਏ ਉਹਨਾਂ ਨੂੰ ਦਿੰਦੇ ਆ।
ਫਿਰ ਬਾਰਡਰ ਤੇ ਖੜੇ
18,000 ਚ ਕੀ ਹੁੰਦਾ? ਕਿਹਦਾ ਘਰ ਚੱਲਦਾ 18,000 ਚ ਇੱਕ ਮਹੀਨੇ ਚ?
ਆਲਾ ਕਹਿੰਦਾ ਜੀ ਚੋਰੀ ਕਰ।
ਕਿਸੇ ਵੀ ਬੰਦੇ ਦਾ ਨਹੀਂ ਚੱਲਦਾ। ਤੈਨੂੰ ਕਹਿੰਦਾ ਕਿਸੇ ਵੀ ਬੰਦੇ ਨੂੰ ਕਹੀਏ ਵੀ 18,000 ਚ ਚਲਾ ਲਾ ਯਾਰ, ਉਹ ਵਿਚਾਰਾ 24 ਘੰਟੇ ਯਾਰ, ਕਿਸਾਨ ਦਾ ਵੀ ਨਹੀਂ ਚੱਲਦਾ।
ਬਿਲਕੁਲ।
ਪਾਣੀ ਦਾ ਪੀਣ ਦਾ ਪ੍ਰਬੰਧ ਆਪਣੇ ਨਹੀਂ।
ਉਸ ਨਹੀਂ, ਨੁਕਸਾਨ ਹੈ ਇਕੱਲਾ।
ਪਾਣੀ ਪੀ ਸਾਡੇ ਬਹੁਤ ਮਾੜਾ ਗਾ, ਥਰਮਲ ਕਰਕੇ ਪਾਣੀ ਮਾੜਾ ਹੋਇਆਗਾ।
ਧਰਤੀ ਵਾਲਾ ਪਾਣੀ।
ਹਾਂ, ਥੱਲੋਂ ਹੇਠਲਾ ਪਾਣੀ ਸਾਰਾ ਉਹਨਾਂ ਨੇ ਥੱਲੇ ਛੱਡਤਾ, ਸਾਰਾ ਖਰਾਬ ਆ
ਉਹ ਤਾਂ ਹੈ ਨਹੀਂ ਯਾਰ।
ਤਾਂ ਤੁਸੀਂ ਦੇਖਿਆ ਪਿੰਡ ਵਾਸੀਆਂ ਦਾ ਇਹੀ ਕਹਿਣਾ ਕਿ ਥਰਮਲ ਨੇ ਸਾਨੂੰ ਸਹੂਲਤਾਂ ਕੋਈ ਨਹੀਂ ਦਿੱਤੀਆਂ ਤੇ ਇਹਦੇ ਨੁਕਸਾਨ ਹੀ ਹੈ, ਹਵਾ ਪ੍ਰਦੂਸ਼ਣ ਹੈ, ਪਾਣੀ ਪ੍ਰਦੂਸ਼ਣ ਹੈ ਤੇ ਪਹਿਲਾਂ ਸ਼ੋਰ ਪ੍ਰਦੂਸ਼ਣ ਵੀ ਹੁੰਦਾ ਸੀਗਾ ਤੇ ਜਿਹੜੀ ਰਾਖ ਡਿੱਗਦੀ ਹੈ ਉਹਦੇ ਨਾਲ ਫਸਲਾਂ ਖਰਾਬ ਹੋਈਆਂ, ਦਮੇ ਦੀਆਂ ਬਿਮਾਰੀਆਂ ਲੱਗੀਆਂ। ਜੇਕਰ ਇਹਦਾ ਕੋਈ ਹੱਲ ਨਹੀਂ ਹੁੰਦਾ ਤਾਂ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਉਹ ਬਹੁਤ, ਮਤਲਬ ਜਿਵੇਂ ਇੱਕ ਬਣਾਵਾਲੀ ਦੀ ਘਟਨਾ ਪਹਿਲਾਂ ਵੀ ਆਪਾਂ ਡਿਸਕਸ ਕੀਤਾ ਕਿ ਇੱਕ ਬੱਚਾ ਪੈਦਾ ਹੋਇਆ, ਉਹਦੇ ਸਿਰ ਹੀ ਨਹੀਂ ਹੈਗਾ। ਇਸ ਤਰ੍ਹਾਂ ਦੀਆਂ ਜਿਹੜੀਆਂ ਦਿੱਕਤਾਂ ਨੇ ਇਸ ਏਰੀਏ ਨੂੰ ਝੱਲਣੀਆਂ ਪੈ ਰਹੀਆਂ ਨੇ। ਤਾਂ ਅਸੀਂ ਵੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਜ਼ਰੂਰ ਸਾਡੇ ਜਿਹੜੇ ਇਹਨਾਂ ਪਿੰਡਾਂ ਦਾ ਕੋਈ ਹੱਲ ਕੀਤਾ ਜਾਵੇ, ਨਹੀਂ ਇਹ ਕਿਸੇ ਵੱਡਾ ਸੰਘਰਸ਼ ਵਿੱਢਣ ਦੇ ਲਈ ਮਜਬੂਰ ਹੋਣਗੇ। ਬਹੁਤ ਬਹੁਤ ਧੰਨਵਾਦ।